ਸੋ ਅਰ ਰਹੋ ਕਰੋ ਵਿਚਾਰ। ਇਸੇ ਤਰ੍ਹਾਂ ਜੀਵਨ ਖਾਲਸੇ ਦੀ ਮਾਂ ਮਾਤਾ ਸਾਹਿਬ ਕੌਰ ਜੀ। ਮਾਤਾ ਸਾਹਿਬ ਕੌਰ ਜੀ ਸਾਰੇ ਸਿੱਖ ਪੰਥ ਦੀ ਮਾਤਾ ਹੈ। ਅੰਮ੍ਰਿਤ ਛਕਾਉਣ ਲੱਗਿਆਂ ਕੋਈ ਵੀ ਸੰਸਥਾ ਵਿੱਚ ਵਿਚਾਰ ਵਿਚਰ ਕੇ ਪ੍ਰਚਾਰ ਕਰੇ, ਪਰ ਸਾਰੇ ਇੱਕ ਮਤ ਹੋ ਕੇ ਕਹਿੰਦੇ ਹਨ ਕਿ ਖਾਲਸਾ ਜੀ ਦਾ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਹਨ ਅਤੇ ਖਾਲਸਾ ਜੀ ਦੀ ਮਾਤਾ ਮਾਤਾ ਸਾਹਿਬ ਕੌਰ ਜੀ ਹਨ। ਖਾਲਸਾ ਸ੍ਰੀ ਅਨੰਦਪੁਰ ਦਾ ਵਾਸੀ ਹੈ। ਜਨਮ ਇਸ ਦਾ ਕੇਸਗੜ੍ਹ ਦਾ ਹੈ। ਨਾਨਕੇ ਗੁਰੂ ਕੇ ਲਾਹੌਰ ਹਨ। ਭਾਵੇਂ ਖੂਨੀ ਤੌਰ ਤੇ ਇੱਕ ਦੂਸਰੇ ਨਾਲ ਸਾਡਾ ਰਿਸ਼ਤਾ ਨਾ ਜੁੜਦਾ ਹੋਵੇ, ਪਰ ਜਦੋਂ ਅਸੀਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਦੇ ਹਾਂ ਤਾਂ ਸੱਚ ਹੈ ਕਿ ਇਹ ਰਿਸ਼ਤਾ ਸਾਨੂੰ ਕਿੰਨਾ ਕੁ ਇੱਕ ਦੂਸਰੇ ਦੇ ਨੇੜੇ ਲੈ ਆਉਂਦਾ ਹੈ। ਗੱਜ ਕੇ ਆਖੋ ਸਤਨਾਮ। ਲੈ ਆਉਂਦਾ ਹੈ। ਮਾਂ ਸ਼ਬਦ ਅੱਤ ਦਾ ਮਿੱਠਾ ਅਤੇ ਅੰਦਰ ਨੂੰ ਠੰਡ ਦੇਣ ਵਾਲਾ ਹੈ। ਮਾਂ ਦਾ ਤੇ ਸੰਤਾਨ ਦਾ ਰਿਸ਼ਤਾ ਆਪਸ ਵਿੱਚ ਬੜਾ ਗਹਿਰਾ ਹੈ। ਉਸ ਦੇ ਕੁਝ ਕਾਰਨ ਹਨ। ਬਾਣੀ ਨੇ ਸ਼ਬਦ ਵਰਤੇ ਹਨ ਕਿ ਪਿਤਾ ਦਾ ਬਿੰਦ ਹੈ, ਮਾਂ ਦੀ ਅਰਕਤ ਹੈ ਅਤੇ ਬੱਚਾ ਮਾਂ ਦੀ ਕੁੱਖ ਵਿੱਚੋਂ, ਬੱਚਾ ਮਾਂ ਦੀ ਕੁੱਖ ਵਿੱਚ 9-10 ਮਹੀਨੇ ਪਲਦਾ ਹੈ। ਮਾਂ ਦੇ ਖੂਨ ਵਿੱਚੋਂ ਉਸ ਨੂੰ ਖੂਨ ਮਿਲਦਾ ਹੈ, ਮਾਂ ਦੀ ਖੁਰਾਕ ਵਿੱਚੋਂ ਉਸ ਨੂੰ ਖੁਰਾਕ ਮਿਲਦੀ ਹੈ, ਮਾਂ ਦੀ ਜ਼ਿੰਦਗੀ ਵਿੱਚੋਂ ਉਸ ਨੂੰ ਜ਼ਿੰਦਗੀ ਮਿਲਦੀ ਹੈ। ਮਾਂ ਦੇ ਦਿਲ ਦੀ ਧੜਕਣ ਬੱਚੇ ਦੇ ਦਿਲ ਦੀ ਧੜਕਣ ਬਣਦੀ ਹੈ। ਉਹ ਨਾਭੀ ਕਰਕੇ ਮਾਂ ਦੇ ਨਾਲ ਜੁੜਿਆ ਹੁੰਦਾ ਹੈ। ਪਰ ਇਹ ਵੀ ਸੱਚਾਈ ਹੈ ਕਿ ਅਖੀਰ ਵਿੱਚ ਭਾਵੇਂ ਉਸ ਉੱਤੇ ਬਜ਼ੁਰਗੀ ਆ ਜਾਏ, ਉਸ ਦੇ ਕੇਸ ਦੁੱਧ ਵਰਗੇ ਚਿੱਟੇ ਹੋ ਜਾਣ, ਪਰ ਉਸ ਦੀ ਜ਼ਬਾਨ ਵਿੱਚੋਂ ਦੁੱਖ ਵੇਲੇ ਇਹੀ ਸ਼ਬਦ ਨਿਕਲਦਾ ਹੈ, ਇਹੀ ਸ਼ਬਦ ਨਿਕਲਦਾ ਹੈ, ਮਾਂ ਮੇਰੀਏ। ਇਸ ਦਾ ਕੀ ਕਾਰਨ ਹੈ?
ਦੁਨੀਆ ਦੇ ਜਿਤਨੇ ਵੀ ਰਿਸ਼ਤੇ ਹਨ, ਇਹ ਬਣਦੇ ਹਨ, ਇਹ ਤਿੜਕਦੇ ਹਨ, ਇਹ ਫਿਰ ਬਣ ਜਾਂਦੇ ਹਨ। ਉਦਾਹਰਣ ਤੌਰ ਤੇ ਜੇ ਅੱਜ ਦੇ ਸਮਾਜ ਵਿੱਚ ਢਾਂਚਾ ਅਜਿਹਾ ਹੈ ਕਿ ਪਦਾਰਥਵਾਦੀ ਯੁੱਗ ਵਿੱਚ ਇੱਕ ਭਰਾ ਸਾਥ ਛੱਡ ਜਾਏ ਅਤੇ ਜੇ ਚਾਰ ਟਕੇ ਕੋਲ ਹੋਣ ਤਾਂ ਉਸ ਦੀ ਥਾਂ ਲੈਣ ਲਈ ਕਈ ਭਰਾ ਹੋਰ ਆ ਖੜ੍ਹੇ ਹੋ ਜਾਂਦੇ ਹਨ। ਇੱਕ ਭੈਣ ਤੇ ਭਰਾ ਦੇ ਰਿਸ਼ਤੇ ਵਿੱਚ ਤਰੇੜ ਆਵੇ ਤਾਂ ਉਸ ਦੀ ਥਾਂ ਤੇ ਕੋਈ ਧਰਮ ਦੀ ਭੈਣ ਬਣਨ ਲਈ ਤਿਆਰ ਹੋ ਜਾਂਦੀ ਹੈ। ਇੱਥੋਂ ਤੱਕ ਕਿ ਪੁੱਤਰ ਵੀ ਸਾਥ ਛੱਡ ਜਾਣ ਤਾਂ ਕੋਈ ਨਵਾਂ ਰਾਹ ਲੱਭਿਆ ਜਾ ਸਕਦਾ ਹੈ। ਬਾਣੀ ਨੇ ਤਾਂ ਕਿਹਾ ਕਿ ਹੇ ਇਸਤਰੀ, ਕਿਹਾ ਹੈ ਕਿ ਇਹ ਇਸਤਰੀ ਮੌਤ ਹੋ ਜਾਏ ਤਾਂ ਬੰਦਾ ਦੁਬਾਰਾ ਵਿਆਹ ਲਈ ਇਸਤਰੀ ਦੀ ਭਾਲ ਵੀ ਕਰਦਾ ਹੈ, ਪਰ ਸੱਚਾਈ ਤਾਂ ਇਹ ਹੈ ਕਿ ਮਾਨਵ ਦੇਹੀ ਕੇਵਲ ਇੱਕ ਵਾਰ ਹੀ ਮਿਲਦੀ ਹੈ। ਮਾਂ ਦਾ ਰਿਸ਼ਤਾ ਵੀ ਕੇਵਲ ਇੱਕੋ ਵਾਰ ਮਿਲੇਗਾ। ਗੱਜ ਕੇ ਆਖੋ ਸਤਨਾਮ। ਇੱਕੋ ਵਾਰ ਮਿਲੇਗਾ ਮਾਂ ਦਾ ਰਿਸ਼ਤਾ, ਕਿਉਂਕਿ ਮਾਂ ਦੀ ਥਾਂ ਤੇ ਕੋਈ ਹੋਰ ਦੂਸਰਾ ਨਹੀਂ ਲੈ ਸਕਦਾ। ਅਸੀਂ ਕਹਾਂਗੇ ਕਿ ਉਹ ਦੂਸਰੀ ਮਾਂ ਦਾ ਸਹਾਰਾ ਲੈ ਸਕਦਾ ਹੈ। ਜਿਹੜੀ ਮਤਰੇਈ ਮਾਂ ਹੈ, ਜਿਹੜੀ ਅਸਲੀ ਮਾਂ ਬੱਚੇ ਦੀ ਮਾਂ ਹੈ, ਪਰ ਜਿਤਨਾ ਮਾਂ ਬੱਚੇ ਨੂੰ ਪਿਆਰ ਕਰੇਗੀ, ਉਤਨਾ ਮਤਰੇਈ ਮਾਂ ਪਿਆਰ ਨਹੀਂ ਕਰਦੀ, ਕਿਉਂਕਿ ਆਪਾਂ ਦੇਖਦੇ ਹਾਂ। ਇਸ ਕਰਕੇ ਅਸੀਂ ਕਹਾਂਗੇ ਕਿ ਉਹ ਦੂਸਰੀ ਮਾਂ ਦਾ ਸਹਾਰਾ ਲੈ ਸਕਦਾ ਹੈ, ਪਰ ਨਹੀਂ, ਜਿਸ ਮਾਂ ਨੇ ਜਨਮ ਦਿੱਤਾ ਹੈ ਅਤੇ ਜੋ ਉਸ ਦੀਆਂ ਆਂਦਰਾਂ ਨੂੰ ਖਿੱਚ ਪੈਂਦੀ ਹੈ, ਕਿਸੇ ਹੋਰ ਮਾਂ ਨੂੰ ਨਹੀਂ ਪੈ ਸਕਦੀ। ਗੱਜ ਕੇ ਆਖੋ ਸਤਨਾਮ। ਨਹੀਂ ਪੈ ਸਕਦੀ। ਗੁਰਬਾਣੀ ਨੇ ਤਾਂ ਇੱਥੋਂ ਤੱਕ ਕਿਹਾ ਹੈ ਕਿ ਜੇ ਮਾਂ ਦੀ ਸਕੀ ਭੈਣ ਵੀ ਹੋਵੇ, ਸ਼ਕਲ ਵੀ ਮਿਲਦੀ ਹੋਵੇ, ਆਵਾਜ਼ ਵੀ ਇੱਕੋ ਜਿਹੀ ਹੋਵੇ, ਪਰ ਜਿਹੜਾ ਪਿਆਰ ਅਸਲ ਮਾਂ ਨੇ ਦੇਣਾ ਹੈ, ਉਹ ਕੋਈ ਹੋਰ ਨਹੀਂ ਦੇ ਸਕਦਾ। ਗੱਜ ਕੇ ਆਖੋ ਸਤਨਾਮ। ਹੋਰ ਨਹੀਂ ਦੇ ਸਕਦਾ।
ਕਿਉਂਕਿ ਜਨਮ ਦੇਣ ਵਾਲੀ ਮਾਂ ਦਾ ਪਿਆਰ ਹੀ ਅਜਿਹਾ ਹੈ। ਠੀਕ ਹੈ, ਲੋਕ ਬੜਾ ਸਨਮਾਨ ਦਿੰਦੇ ਹਨ, ਪਰ ਜਿਹੜੀ ਮਾਂ ਨੇ ਪਿਆਰ ਭਰੀ ਝਿੜਕ ਮਾਰ ਲੈਣੀ ਹੈ, ਦੁਨੀਆ ਦੀ ਹੋਰ ਕੋਈ ਮਾਂ ਵੀ ਉਹ ਪਿਆਰ ਭਰੀ ਝਿੜਕ ਨਹੀਂ ਮਾਰ ਸਕਦੀ। ਮਾਂ ਅੰਤਰਲੇ ਸਮੇਂ ਤੱਕ ਵੀ ਆਪਣੇ ਪੁੱਤਰ ਧੀ ਨੂੰ ਸਿੱਖਿਆ ਦੇਈ ਜਾਏਗੀ, ਬੱਚੇ ਨੂੰ ਸਮਝਾਏਗੀ, ਬੱਚੇ ਨੂੰ ਪਿਆਰ ਕਰੇਗੀ। ਪ੍ਰੋਫੈਸਰ ਮੋਹਨ ਸਿੰਘ ਕਹਿੰਦੇ ਹਨ, ਮਾਂ ਵਰਗਾ ਕਣਸਾਵਾ ਬੂਟਾ ਮੈਨੂੰ ਨਜ਼ਰ ਨਾ ਆਏ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸੁਰਗ ਬਣਾਏ। ਬਾਕੀ ਕੁੱਲ ਦੁਨੀਆ ਦੇ ਬੂਟੇ ਜੜ ਸੁੱਕਿਆ ਮੁਰਝਾਉਂਦੇ, ਐਪਰ ਫੁੱਲਾਂ ਤੇ ਮੁਰਝਾਇਆ ਇਹ ਬੂਟੇ ਸੁੱਕ ਜਾਂਦੇ। ਮਾਂ ਇੱਕ ਉਹ ਬੂਟਾ ਹੈ ਜਿਸ ਦੀਆਂ ਆਂਦਰਾਂ ਅੰਤਰਲੇ ਸਮੇਂ ਤੱਕ ਆਪਣੇ ਪੁੱਤਰ ਦਾ ਭਲਾ ਮੰਗਦੀਆਂ ਰਹਿੰਦੀਆਂ ਹਨ। ਇਸੇ ਤਰ੍ਹਾਂ ਮੱਛਲੀ ਦਾ ਪਿਆਰ ਪਾਣੀ ਨਾਲ ਹੈ ਤੇ ਪਰਮਾਤਮਾ ਨੇ ਮੱਛਲੀ ਤੇ ਪਾਣੀ ਦੇ ਰਿਸ਼ਤੇ ਨੂੰ ਪ੍ਰਭੂ ਤੇ ਜਗਿਆਸੂ ਨਾਲ ਜੋੜ ਦਿੱਤਾ। ਦੀਵਾ ਬਲਦਾ ਹੈ, ਪਤੰਗਾ ਆਉਂਦਾ ਹੈ, ਦੀਵੇ ਉੱਤੇ ਭਾਵੇਂ ਉਹ ਸੜ ਮਰਦਾ ਹੈ, ਪਰ ਬਾਬਾ ਜੀ ਨੇ ਪਤੰਗੇ ਤੇ ਦੀਵੇ ਦੀ ਉਸ ਖਿੱਚ ਨੂੰ ਰੂਹਾਨੀਅਤ ਵਾਲੇ ਪਾਸੇ ਜੋੜ ਦਿੱਤਾ। ਹਜੂਰ ਨੇ ਸੱਜਣ ਸ਼ਬਦ ਦਾ ਰਿਸ਼ਤਾ ਵੀ ਪਰਮਾਤਮਾ ਨਾਲ ਜੋੜਿਆ ਹੈ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੁ। ਹਜੂਰ ਨੇ ਬੇਲੀ ਸ਼ਬਦ ਵੀ ਵਰਤਿਆ ਹੈ, ਬੇਲੀ ਸ਼ਬਦ ਵੀ ਵਰਤਿਆ ਹੈ। ਪਤੀ ਅਤੇ ਪਤਨੀ ਦਾ ਰਿਸ਼ਤਾ ਬੜਾ ਗਹਿਰਾ ਰਿਸ਼ਤਾ ਹੈ, ਪਰ ਗੁਰੂ ਜੀ ਨੇ ਇਸ ਅੰਦਰ ਦੀ ਖਿੱਚ ਨੂੰ ਰੂਹਾਨੀਅਤ ਵਿੱਚ ਲੈ ਆਂਦਾ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਵਿੱਚ ਮਾਪਿਆਂ ਦੀ ਉਦਾਹਰਨ ਲਈ ਗਈ ਹੈ। ਦੇਖੋ, ਮਾਂ ਬਾਪ ਲਈ ਵੀ ਪਰਮਾਤਮਾ ਨੇ ਸ਼ਬਦ ਵਰਤੇ ਹਨ। ਬੱਚੇ ਦਾ ਆਪਣਾ ਕੋਈ ਯੋਗਦਾਨ ਨਹੀਂ, ਸਿਰਫ ਮਾਪਿਆਂ ਦੀ ਕਿਰਪਾ ਹੈ।
ਮਾਂ ਸ਼ਬਦ ਅਜਿਹਾ ਹੈ, ਮਾਂ ਦਾ ਪਿਆਰ ਅਜਿਹਾ ਹੈ ਕਿ ਜਿਸ ਬੱਚੇ ਨਾਲ ਮਾਂ ਦੀ ਸਾਂਝ ਹੈ, ਬੱਚਾ ਵੀ ਬੋਲੇ ਤਾਂ ਵੀ ਮਾਂ ਦੇ ਸੀਨੇ ਵਿੱਚ ਉਸ ਦੀ ਭੁੱਖ ਨੂੰ ਦੇਖ ਕੇ ਆਪਣੇ ਆਪ ਖਿੱਚ ਪੈਦਾ ਹੋ ਜਾਂਦੀ ਹੈ ਅਤੇ ਮਾਂ ਬੱਚੇ ਦੀ ਸੰਭਾਲ ਕਰਦੀ ਹੈ। ਜਿਸ ਤਰ੍ਹਾਂ ਮਾਂ ਬੋਲੀ ਹੈ ਪੰਜਾਬੀ, ਮੰਨ ਲਓ ਮਾਂ ਘਰ ਦੀ ਕੋਈ ਕਿਰਤ ਕਰ ਰਹੀ ਹੈ ਤੇ ਬੱਚਾ ਕਿਸ ਪੰਘੂੜੇ ਵਿੱਚ ਸੁੱਤਾ ਪਿਆ ਹੈ। ਮਾਂ ਕੰਮ ਕਰੀ ਜਾ ਰਹੀ ਹੈ ਤੇ ਬੱਚੇ ਨੂੰ ਮਾਂ ਬਾਰ-ਬਾਰ ਅੰਦਰੋਂ ਚੇਤੇ ਕਰਦੀ ਹੈ। ਬੱਚਾ ਸੁੱਤਾ ਪਿਆ ਹੈ, ਉਸ ਦੇ ਰੋਣ ਦੀ ਆਵਾਜ਼ ਮਾਂ ਕੋਲ ਨਹੀਂ ਆਈ, ਉਸ ਦੇ ਬੋਲਣ ਦੀ ਆਵਾਜ਼ ਨਹੀਂ ਸੁਣਾਈ ਦਿੱਤੀ, ਪਰ ਮਾਂ ਨੇ ਪਤਾ ਨਹੀਂ ਕਿਉਂ ਕੰਮ ਕਰਦੀ ਕਰਦੀ ਹੱਥ ਧੋਤੇ ਤੇ ਇੱਕੋ ਦਮ ਸੁੱਤੇ ਹੋਏ ਬੱਚੇ ਨੂੰ ਝੁਲਾਉਣ ਲੱਗ ਪਈ। ਉਸ ਨੂੰ ਜਗਾ ਕੇ ਆਪਣੇ ਸੀਨੇ ਨਾਲ ਲਾਇਆ। ਘਰ ਵਿੱਚ ਕੋਈ ਬਜ਼ੁਰਗ ਮਾਈ ਪੁੱਛ ਲਏ ਕਿ ਦੇਖ, ਬੱਚਾ ਤਾਂ ਆਰਾਮ ਨਾਲ ਸੁੱਤਾ ਹੋਇਆ ਹੈ, ਤੂੰ ਸੁੱਤੇ ਨੂੰ ਕਿਉਂ ਉਠਾ ਦਿੱਤਾ? ਉਠਾ ਕੇ ਤੂੰ ਆਪਣੇ ਸੀਨੇ ਨਾਲ ਕਿਉਂ ਲਾਉਣ ਲੱਗੀ ਹੈ? ਮਾਂ ਕਹਿੰਦੀ ਹੈ ਕਿ ਮੇਰਾ ਬੱਚਾ ਭਾਵੇਂ ਸੁੱਤਾ ਹੋਇਆ ਹੈ, ਪਰ ਮੇਰੇ ਬੱਚੇ ਵਿੱਚ ਸੁੱਤਿਆਂ ਭੁੱਖ ਪੈਦਾ ਹੋਈ ਹੈ। ਇਹ ਗਹਿਰੀ ਨੀਂਦ ਵਿੱਚ ਸੁੱਤਾ ਹੈ, ਆਪਣੇ ਆਪ ਇਸਨੇ ਉੱਠਣਾ ਨਹੀਂ, ਮੈਂ ਇਸ ਦੀ ਭੁੱਖ ਨੂੰ ਬਰਦਾਸ਼ਤ ਨਹੀਂ ਕਰ ਸਕਦੀ। ਆਪਣੇ ਆਪ ਇਸਨੇ ਉੱਠਣਾ ਨਹੀਂ, ਮੈਂ ਇਸ ਦੀ ਭੁੱਖ ਨੂੰ ਬਰਦਾਸ਼ਤ ਨਹੀਂ ਕਰ ਸਕਦੀ। ਇਸ ਕਰਕੇ ਕੰਮ ਛੱਡ ਕੇ ਮੈਂ ਬੱਚੇ ਨੂੰ ਦੁੱਧ ਪਿਲਾਉਣ ਲੱਗੀ ਹਾਂ। ਗੱਜ ਕੇ ਆਖੋ ਸਤਨਾਮ। ਦੁੱਧ ਪਿਲਾਉਣ ਲੱਗੀ ਹਾਂ। ਮਾਂ ਨੂੰ ਪੁੱਛੀਏ ਕਿ ਬੱਚਾ ਤਾਂ ਰੋਇਆ ਵੀ ਨਹੀਂ, ਫਿਰ ਤੈਨੂੰ ਕਿਵੇਂ ਪਤਾ ਲੱਗਾ? ਮਾਂ ਕਹੇਗੀ ਕਿ ਕੰਮ ਕਾਰ ਕਰਦਿਆਂ ਮੇਰੇ ਸੀਨੇ ਵਿੱਚੋਂ ਦੁੱਧ ਸਿਮ ਕੇ ਆਪਣੇ ਆਪ ਬਾਹਰ ਆ ਗਿਆ। ਦੇਖੋ ਪਰਮਾਤਮਾ ਦੀ ਖੇਡ ਹੈ। ਮੇਰੇ ਗੁਰੂ ਨੇ ਇਸ ਪ੍ਰਮਾਣ ਨੂੰ ਗੁਰੂ ਉੱਤੇ ਢੁਕਾ ਦਿੱਤਾ।
ਸਿੱਖ ਪੁੱਤਰ ਬਣਾ ਕੇ, ਸਿੱਖ ਪੁੱਤਰ ਬਣ ਕੇ ਗੁਰੂ ਨੂੰ ਪਿਆਰ ਕਰੇ, ਭਾਵੇਂ ਨਾ ਵੀ ਕਰੇ, ਪਰੰਤੂ ਸੱਚ ਇਹ ਹੈ ਕਿ ਉਹ ਉਸ ਨੂੰ ਉਠਾ ਕੇ ਉਸ ਦੀ ਝੋਲੀ ਵਿੱਚ ਦਾਤ ਪਾ ਦਿੰਦਾ ਹੈ। ਗੱਜ ਕੇ ਆਖੋ ਸਤਨਾਮ। ਦਾਤ ਪਾ ਦਿੰਦਾ ਹੈ। ਇਹ ਗੁਰੂ ਲਈ ਕੋਈ ਵੱਡੀ ਖੇਡ ਨਹੀਂ। ਸਮਰੱਥ ਗੁਰੂ ਸਭ ਕੁਝ ਕਰਨ ਦੇ ਸਮਰੱਥ ਹਨ। ਆਓ ਹੁਣ ਇਸ ਮਾਂ ਦਾ ਜੀਵਨ ਵਿਚਾਰੀਏ। ਮੈਂ ਸੰਮਤ ਨਹੀਂ ਲਿਆ, ਕੇਵਲ ਸੰਨ ਲਏ ਹਨ। ਮਾਤਾ ਸਾਹਿਬ ਦੇਵਾ ਜੀ ਤੋਂ ਸ਼ੁਰੂ ਕਰਾਂਗਾ। ਜ਼ਿਲ੍ਹਾ ਜਹਲਮ ਹੈ, ਪਾਕਿਸਤਾਨ ਦੀ ਧਰਤੀ ਤੇ ਇੱਕ ਨਗਰ ਹੈ ਰੋਹਤਾਸ। ਤੇ ਉਸ ਪਿੰਡ ਵਿੱਚ ਜਿੱਥੇ ਮਾਤਾ ਜੀ ਦਾ ਜਨਮ ਹੋਇਆ ਹੈ, ਉਸ ਪਿੰਡ ਵਿੱਚ ਆਦਿ ਗੁਰੂ ਨਾਨਕ ਸਾਹਿਬ ਦੇ ਚਰਨ ਪਹਿਲਾਂ ਪਏ ਹਨ। ਉੱਥੇ ਇੱਕ ਚੋਆ ਸਾਹਿਬ ਅਸਥਾਨ ਹੈ, ਜਿਸ ਦੇ ਵਿੱਚ ਅੱਜ ਵੀ ਨੀਰ ਬਾਹਰ ਨਿਕਲਦਾ ਹੈ। ਤੇ ਜਿਨ੍ਹਾਂ ਜਿਨ੍ਹਾਂ ਨੇ ਦਰਸ਼ਨ ਕੀਤੇ ਹਨ, ਉਹ ਕਹਿੰਦੇ ਹਨ ਕਿ ਅੱਜ ਵੀ ਰੋਹਤਾਸ ਦੇ ਲੋਕ ਉੱਥੇ ਦਾ ਨਿਰਮਲ ਨੀਰ ਛਕਦੇ ਹਨ। ਉਹ ਚੋਆ ਕਿਵੇਂ ਬਣਿਆ? ਇਤਿਹਾਸ ਦੱਸਣ ਤੋਂ ਪਹਿਲਾਂ ਉਸ ਨਗਰ ਸੰਬੰਧੀ ਵਿਚਾਰ ਕਰ ਲਈਏ। ਗੁਰੂ ਨਾਨਕ ਸਾਹਿਬ ਕਾਬਲ ਗੰਧਾਰ ਤੋਂ ਜਗਤ ਜਲੰਦੇ ਨੂੰ ਠਾਰਦੇ ਹੋਏ ਰੋਹਤਾਸ ਪਹੁੰਚੇ ਸਨ। ਰੋਹਤਾਸ ਪਹੁੰਚੇ ਹਨ। ਇੱਥੇ ਹਜ਼ੂਰ ਦਾ ਇੱਕ ਸਿੱਖ ਸੀ, ਜਿਸ ਦਾ ਨਾਮ ਸੀ ਭਾਈ ਭਗਤੂ। ਭਾਈ ਭਗਤੂ ਧੰਨ ਗੁਰੂ ਨਾਨਕ ਸਾਹਿਬ ਦੇ ਚਰਨਾਂ ਦਾ ਸੇਵਕ ਹੈ। ਸੰਗਤ ਦਰਸ਼ਨ ਕਰਨ ਲਈ ਆਈ। ਕਹਿੰਦੇ ਹਨ, ਸੰਗਤਾਂ ਨੇ ਕੀਰਤਨ ਸੁਣਿਆ, ਅੰਦਰ ਨੂੰ ਠੰਡ ਪਈ ਅਤੇ ਹਜ਼ੂਰ ਦੇ ਚਰਨਾਂ ਵਿੱਚ ਸੰਗਤ ਨੇ ਆਪਣੇ ਵੱਲੋਂ ਬੇਨਤੀ ਕੀਤੀ ਅਤੇ ਕਹਿਣ ਲੱਗੇ, ਸੱਚੇ ਪਾਤਸ਼ਾਹ, ਇੱਥੇ ਪਾਣੀ ਖਾਰਾ ਹੈ, ਪਾਣੀ ਕਰਕੇ ਅਸੀਂ ਬਹੁਤ ਜ਼ਿਆਦਾ ਹੀ ਤਕਲੀਫ ਵਿੱਚ ਰਹਿੰਦੇ ਹਾਂ। ਕਿਰਪਾ ਕਰਕੇ ਇਸ ਧਰਤੀ ਦਾ ਪਾਣੀ ਸਾਨੂੰ ਮਿੱਠਾ ਬਖਸ਼ ਦਿਓ। ਸਤਿਗੁਰੂ ਮਿਹਰ ਦੇ ਘਰ ਵਿੱਚ ਆਏ। ਗੁਰੂ ਲਈ ਇਹ ਕੋਈ ਵੱਡੀ ਖੇਡ ਨਹੀਂ। ਭਾਈ ਭਗਤੂ ਨੂੰ ਇਸ਼ਾਰਾ ਕੀਤਾ ਕਿ ਇਹ ਸਾਹਮਣੇ ਜਿਹੜਾ ਪੱਥਰ ਪਿਆ ਹੈ, ਇਸ ਪੱਥਰ ਨੂੰ ਚੁੱਕ।
ਭਾਈ ਭਗਤੂ ਨੇ ਪੱਥਰ ਚੁੱਕਿਆ ਤਾਂ ਉਸ ਪੱਥਰ ਨੂੰ ਚੁੱਕਣ ਦੀ ਦੇਰ ਸੀ ਕਿ ਉਸ ਦੇ ਵਿੱਚੋਂ ਇੱਕਦਮ ਮਿੱਠਾ ਪਾਣੀ ਬਾਹਰ ਆਇਆ। ਗੱਜ ਕੇ ਆਖੋ ਸਤਨਾਮ। ਮਿੱਠਾ ਪਾਣੀ ਬਾਹਰ ਆਇਆ, ਸੰਗਤਾਂ ਨੇ ਪੀਤਾ ਅਤੇ ਅੱਜ ਤੱਕ ਕਿਹਾ ਜਾਂਦਾ ਹੈ ਕਿ ਉਸ ਚੋਆ ਦਾ ਨਿਰਮਲ ਤੇ ਮਿੱਠਾ ਨੀਰ ਅੱਜ ਵੀ ਪੀਤਾ ਜਾ ਰਿਹਾ ਹੈ। ਕਿਹਦੀ ਕਿਰਪਾ ਹੈ? ਗੁਰੂ ਨਾਨਕ ਸਾਹਿਬ ਜੀ ਦੀ। ਧੰਨ ਗੁਰੂ ਨਾਨਕ ਸਾਹਿਬ ਜੀ ਦੇ ਉਸ ਧਰਤੀ ਤੇ ਚਰਨ ਪਏ ਜਿੱਥੇ ਪੋਠੋਹਾਰੀ ਸੰਗਤ ਹੈ। ਉਸ ਇਲਾਕੇ ਦੇ ਸਿੱਖ ਬਾਣੀ ਬੜੇ ਪਿਆਰ ਨਾਲ ਪੜ੍ਹਦੇ ਸਨ। ਸਮਾਂ ਲੰਘਦਾ ਗਿਆ, ਸੰਨ 1681 ਆਇਆ। ਇਸੇ ਹੀ ਨਗਰ ਰੋਹਤਾਸ ਵਿੱਚ ਇੱਕ ਗੁਰੂ ਕਾ ਸਿੱਖ ਰਹਿੰਦਾ ਹੈ, ਉਸ ਦਾ ਨਾਮ ਹੈ ਭਾਈ ਰਾਮਾ ਜੀ। ਇਸ ਦੇ ਘਰਵਾਲੀ ਦਾ ਨਾਮ ਸੀ ਜਸ ਦੇਵੀ ਜੀ। 1681 ਨੂੰ ਜਸ ਦੇਵੀ ਦੀ ਕੁੱਖੋਂ ਇੱਕ ਪੁੱਤਰੀ ਨੇ ਜਨਮ ਲਿਆ। ਉਸ ਤੋਂ ਬਾਅਦ ਇਹਨਾਂ ਦੇ ਘਰ ਇੱਕ ਪੁੱਤਰ ਹੋਇਆ। ਪੁੱਤਰੀ ਦਾ ਨਾਮ ਇਹਨਾਂ ਨੇ ਸਾਹਿਬ ਦੇਵਾ ਰੱਖਿਆ ਅਤੇ ਪੁੱਤਰ ਦਾ ਨਾਮ ਸਾਹਿਬ ਚੰਦ ਰੱਖਿਆ। ਪਰਿਵਾਰ ਅੱਤ ਦਾ ਆਨੰਦਿਤ ਹੈ, ਧਰਮਸ਼ਾਲਾ ਵਿੱਚ ਸੰਗਤ ਜਾਂਦੀ ਹੈ। ਬੱਚੀ ਥੋੜ੍ਹੀ ਜਿਹੀ ਵੱਡੀ ਹੋਈ ਤੇ ਇਸਨੇ ਧਰਮਸਾਲ ਵਿੱਚ ਜਾਣਾ ਸ਼ੁਰੂ ਕਰ ਦਿੱਤਾ। ਇਸ ਬੱਚੀ ਦੇ ਚਿਹਰੇ ਉੱਤੇ ਰੂਹਾਨੀਅਤ ਦਾ ਨੂਰ ਬਚਪਨ ਤੋਂ ਹੀ ਝਲਕ ਰਿਹਾ ਸੀ। ਇਸ ਨੇ ਗੁਰਬਾਣੀ ਪੜ੍ਹਨੀ ਸ਼ੁਰੂ ਕੀਤੀ। ਇਸ ਦੀ ਸ਼ੁਰੂ ਤੋਂ ਹੀ ਇੱਕ ਲਗਨ ਬਣ ਗਈ। ਬੱਚੀ ਸਾਹਿਬ ਦੇਵਾ ਨੇ ਘੰਟਿਆਂ ਬੱਧੀ ਚੌਂਕੜਾ ਮਾਰ ਕੇ ਸਿਮਰਨ ਵਿੱਚ ਜੁੜੇ ਰਹਿਣਾ। ਸਮਾਂ ਅੱਗੇ ਲੰਘਦਾ ਗਿਆ। ਜਦੋਂ ਬੱਚੀ ਵੱਡੀ ਹੋਈ ਤਾਂ ਭਾਈ ਰਾਮਾ ਜੀ ਤੇ ਜਸ ਦੇਵੀ ਜੀ ਦੇ ਮਨ ਵਿੱਚ ਇਹ ਫੁਰਨਾ ਉੱਠਿਆ ਕਿ ਬੱਚੀ ਬਾਣੀ ਪੜ੍ਹਦੀ ਹੈ, ਦਿਨ ਰਾਤ ਇਹ ਸ਼ਬਦ ਨਾਲ ਜੁੜੀ ਹੋਈ ਹੈ, ਤੇ ਇੱਕ ਕੰਮ ਕੀਤਾ ਜਾਏ ਕਿ ਇਸ ਲਈ ਕੋਈ ਵਰ ਲੱਭਿਆ ਜਾਏ।
ਇਤਿਹਾਸ ਕਹਿੰਦਾ ਹੈ ਕਿ ਉਸ ਵੇਲੇ ਪਿਤਾ ਦੇ ਮਨ ਵਿੱਚ ਇਹ ਸੰਕਲਪ ਸੀ ਕਿ ਕਿਹੋ ਜਿਹਾ ਵਰ ਲੱਭੀਏ। ਪਿਤਾ ਦੇ ਮੂੰਹੋਂ ਨਿਕਲਿਆ ਕਿ ਇਹ ਬੱਚੀ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੀ ਦਾਸੀ ਬਣੇਗੀ। ਗੱਜ ਕੇ ਆਖੋ ਸਤਨਾਮ। ਦਾਸੀ ਬਣੇਗੀ। ਪਿਤਾ ਅਤੇ ਮਾਤਾ ਧਰਮਸ਼ਾਲਾ ਵਿੱਚ ਗਏ। ਸੰਗਤ ਸਾਰੀ ਰੋਹਤਾਸ ਦੀ ਇਕੱਠੀ ਹੋਈ ਹੋਈ ਸੀ। ਦੀਵਾਨ ਸਜਿਆ ਹੋਇਆ ਸੀ। ਭਾਈ ਰਾਮਾ ਜੀ ਨੇ ਦੀਵਾਨ ਵਿੱਚ ਖੜੇ ਹੋ ਕੇ ਕਿਹਾ, ਸਾਧ ਸੰਗਤ ਜੀ, ਮੈਂ ਆਪਣੀ ਬੱਚੀ ਸਾਹਿਬ ਦੇਵਾ ਦਾ ਰਿਸ਼ਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਕਰਨ ਦਾ ਫੈਸਲਾ ਕਰ ਦਿੱਤਾ ਹੈ। ਸੰਗਤ ਨੇ ਸੁਣਿਆ ਅਤੇ ਖੁਸ਼ੀ ਦੀ ਲਹਿਰ ਦੌੜ ਗਈ। ਕਹਿੰਦੇ ਹਨ ਕਿ ਰੋਹਤਾਸ ਦੀ ਸੰਗਤ ਅਜੇ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਦੇ ਕੋਲ ਨਹੀਂ ਆਈ, ਪਰ ਬੀਬੀ ਸਾਹਿਬ ਦੇਵਾ ਨੂੰ ਸੰਗਤ ਭਾਵਨਾ ਨਾਲ ਮਾਤਾ ਜੀ ਕਹਿਣ ਲੱਗ ਪਈ ਸੀ। ਮਾਤਾ ਜੀ, ਅਖੀਰ ਸੰਨ 1700 ਆਇਆ, ਅੰਮ੍ਰਿਤ ਸੰਚਾਰ ਹੋ ਚੁੱਕਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੀ ਛੂਹ ਲੈਣ ਲਈ ਰੋਹਤਾਸ ਦੀ ਸੰਗਤ ਤਿਆਰ ਹੋਈ ਹੈ। ਪਿਤਾ ਭਾਈ ਰਾਮਾ ਜੀ ਅਤੇ ਮਾਤਾ ਜਸ ਦੇਵੀ ਜੀ ਨੇ ਰੋਹਤਾਸ ਦੀ ਸੰਗਤ ਵਿੱਚ ਕਿਹਾ, ਚਲੋ ਅਸੀਂ ਚੱਲੀਏ, ਧੀ ਜਵਾਨ ਹੋ ਗਈ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਪਹੁੰਚ ਕੇ ਸਾਰੀ ਸੰਗਤ ਮੇਰੇ ਨਾਲ ਅਰਦਾਸ ਕਰਿਓ ਕਿ ਇਹ ਬੇਟੀ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਵਿੱਚ ਪ੍ਰਵਾਨ ਹੋ ਜਾਏ। ਸੰਗਤ ਬਾਣੀ ਪੜ੍ਹਦੀ ਤੁਰ ਪਈ। ਇਤਿਹਾਸ ਕਹਿੰਦਾ ਹੈ ਕਿ ਪਿਤਾ ਨੇ ਰੋਹਤਾਸ ਤੋਂ ਹੀ ਸੋਹਣਾ ਜੋੜਾ ਬਣਾ ਲਿਆ। ਜਿਹੜੀ ਬਾਪ ਦੇ ਅੰਦਰ ਦੀ ਭਾਵਨਾ ਸੀ, ਉਹ ਸਭ ਕੁਝ ਬਣਾ ਕੇ ਬੇਟੀ ਨੂੰ ਰੋਹਤਾਸ ਤੋਂ ਲੈ ਕੇ ਸੰਗਤ ਸਿਮਰਨ ਕਰਦੀ ਹੋਈ ਅਨੰਦਪੁਰ ਸਾਹਿਬ ਦੀ ਧਰਤੀ ਵੱਲ ਆ ਰਹੀ ਹੈ। ਇੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਇੱਕ ਖਜ਼ਾਨਚੀ ਸਨ। ਖਜ਼ਾਨਚੀ ਸਨ, ਉਹਨਾਂ ਦਾ ਨਾਮ ਸੀ ਭਾਈ ਭਗਵਾਨ ਸਿੰਘ। ਸੰਗਤ ਸਜੀ ਹੋਈ ਹੈ, ਬੀਬੀ ਸਾਹਿਬ ਦੇਵਾ ਵੀ ਸੰਗਤ ਵਿੱਚ ਆ ਕੇ ਬੈਠ ਗਏ।
ਅੰਦਰੋਂ ਭਿੱਜੀ ਹੋਈ ਉਹ ਆਤਮਾ ਜਿਸ ਦਾ ਸੱਚਮੁੱਚ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਰਿਸ਼ਤਾ ਬਣਦਾ ਹੈ। ਇਕੱਲਾ ਦੇਹ ਦਾ ਨਹੀਂ, ਇਹ ਰਿਸ਼ਤਾ ਤਾਂ ਰੂਹਾਨੀਅਤ ਦਾ ਹੈ। ਜਦੋਂ ਦਰਬਾਰ ਵਿੱਚ ਸੰਗਤਾਂ ਅਰਦਾਸਾਂ ਕਰਨ ਲੱਗੀਆਂ ਤਾਂ ਰੋਹਤਾਸ ਦੀ ਸੰਗਤ ਵੱਲੋਂ ਭਾਈ ਰਾਮਾ ਜੀ ਖੜੇ ਹੋ ਗਏ। ਗਲ ਵਿੱਚ ਪੱਲਾ ਪਾਇਆ ਤੇ ਹੱਥ ਜੋੜੇ ਤੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਰੋਹਤਾਸ ਤੋਂ ਸੰਗਤ ਆਈ ਹੈ। ਸਾਹਿਬ ਨੇ ਕਿਹਾ, ਗੁਰੂ ਨਿਹਾਲ ਕਰੇ। ਮਹਾਰਾਜ, ਮੈਂ ਇੱਕ ਬੇਨਤੀ ਕਰਨ ਆਇਆ ਹਾਂ, ਦਾਸ ਦੀ ਨਿਮਾਣੇ ਦੀ ਇੱਕ ਬੇਨਤੀ ਹੈ। ਭਾਈ ਰਾਮਾ ਜੀ ਕਹਿਣ ਲੱਗੇ, ਮੈਂ ਆਪਣੀ ਬੇਟੀ ਤੁਹਾਡੀ ਹਜ਼ੂਰੀ ਵਿੱਚ ਲੈ ਕੇ ਆਇਆ ਹਾਂ ਅਤੇ ਉਸ ਦਾ ਆਨੰਦ ਕਾਰਜ ਆਪ ਜੀ ਦੇ ਨਾਲ ਕਰਨ ਦਾ ਵਿਚਾਰ ਹੈ। ਇਹ ਬੱਚੀ ਘਰੋਂ ਤਿਆਰ ਹੋ ਕੇ ਆਈ ਹੈ। ਹਜ਼ੂਰ ਨੇ ਅੱਗੋਂ ਕਿਹਾ, ਭਾਈ ਸਿੱਖੋ, ਤੁਹਾਨੂੰ ਪਤਾ ਹੈ ਕਿ ਜੀਤੋ ਜੀ ਦੇ ਚਲਾਣੇ ਤੋਂ ਬਾਅਦ ਅਸੀਂ ਗ੍ਰਸਤ ਤੋਂ ਬਿਲਕੁਲ ਉਪਰਾਮ ਹਾਂ। ਗ੍ਰਸਤ ਦਾ ਅਰਥ ਕੀ ਹੈ? ਗ੍ਰਸਤ ਦਾ ਅਰਥ ਅੰਤਰਲੇ ਸਮੇਂ ਤੱਕ ਇੰਦਰੀਆਂ ਵਿੱਚ ਲੁਪਤ ਹੋਣਾ ਨਹੀਂ। ਗ੍ਰਸਤੀ ਉਹ ਹੈ ਜਿਹੜਾ ਮਰਨ ਤੋਂ ਪਹਿਲਾਂ ਇਹੋ ਜਿਹੜੀ ਘੜੀ ਰੱਬ ਲੈ ਕੇ ਆਵੇ, ਉਸ ਨੂੰ ਸੰਤਾਨ ਦੀ ਦਾਤ ਮਿਲ ਜਾਵੇ। ਗੱਜ ਕੇ ਆਖੋ ਸਤਨਾਮ। ਮਿਲ ਜਾਵੇ, ਪਰਮਾਤਮਾ ਹਰ ਸੁੱਖ ਦੇ ਦੇਵੇ। ਇਹੋ ਜਿਹੀ ਘੜੀ ਆਵੇ ਕਿ ਉਹ ਆਪਣੇ ਜੀਵਨ ਸਾਥਣ ਦੇ ਹੁੰਦਿਆਂ ਆਪਣੀਆਂ ਇੰਦਰੀਆਂ ਉੱਤੇ ਕਾਬੂ ਪਾ ਕੇ ਇਹਨਾਂ ਤੋਂ ਨਿਰਲੇਪ ਹੋ ਜਾਏ। ਹਜ਼ੂਰ ਨੇ ਕਿਹਾ ਕਿ ਅਸੀਂ ਗ੍ਰਸਤ ਦਾ ਤਿਆਗ ਕਰ ਦਿੱਤਾ ਹੈ। ਇਹ ਸੁਣ ਕੇ ਦੀਵਾਨ ਵਿੱਚ ਇੱਕਦਮ ਚੁੱਪ ਵਰਤ ਗਈ। ਕਹਿੰਦੇ ਹਨ ਕਿ ਭਾਈ ਰਾਮਾ ਜੀ ਸੱਚਮੁੱਚ ਗਲ ਵਿੱਚ ਪੱਲਾ ਪਾਇਆ ਅਤੇ ਬੜੇ ਸਿਦਕ ਭਰੋਸੇ ਨਾਲ ਖੜੇ ਹੋਏ। ਉਹਨਾਂ ਨੇ ਭਾਈ ਮਨੀ ਸਿੰਘ ਜੀ ਨੂੰ ਵੀ ਪਹਿਲਾਂ ਬੇਨਤੀ ਕਰ ਦਿੱਤੀ ਸੀ। ਉਹਨਾਂ ਨੇ ਕਿਹਾ, ਸੱਚੇ ਪਾਤਸ਼ਾਹ, ਆਪ ਜੀ ਦੀ ਪ੍ਰਤੱਗਿਆ ਨੂੰ ਤੋੜਨ ਲਈ ਨਹੀਂ, ਆਪ ਜੀ ਦੀ ਪ੍ਰਤੱਗਿਆ ਨੂੰ ਤੋੜਨ ਲਈ ਅਸੀਂ ਨਹੀਂ ਕਹਿ ਰਹੇ। ਸਿਰਫ ਇੱਕੋ ਬੇਨਤੀ ਹੈ ਕਿ ਮੇਰਾ ਫੁਰਨਾ ਬਣਾ ਕੇ ਧਰਮਸ਼ਾਲਾ ਵਿੱਚ ਅਰਦਾਸ ਕਰਕੇ ਹੀ ਬੇਟੀ ਨੂੰ ਲੈ ਕੇ ਆਇਆ ਹਾਂ। ਤੁਸੀਂ ਕਿਰਪਾ ਕਰੋ, ਰਹਿਮਤ ਕਰੋ, ਮਿਹਰ ਕਰੋ, ਇਸ ਨੂੰ ਸਵੀਕਾਰ ਕਰੋ ਅਤੇ ਆਪਣੇ ਪਰਨ ਉੱਤੇ ਆਪ ਹੀ ਕਾਇਮ ਰਹੋ। ਜਦੋਂ ਇਹਨਾਂ ਨੇ ਤਰਲਾ ਲਿਆ ਤਾਂ ਹਜ਼ੂਰ ਨੇ ਰੋਹਤਾਸ ਦੀ ਸੰਗਤ ਵੱਲ ਦੇਖਿਆ। ਸੱਚੇ ਪਾਤਸ਼ਾਹ, ਥੋੜ੍ਹੇ ਜਿਹੇ ਗੰਭੀਰ ਹੋ ਗਏ। ਹਜ਼ੂਰ ਕਹਿੰਦੇ ਹਨ ਕਿ ਜੇ ਤੁਸੀਂ ਇੰਨੀ ਬੇਨਤੀ ਕਰਦੇ ਹੋ ਅਤੇ ਤੁਸੀਂ ਅਰਦਾਸ ਕਰਕੇ ਆਏ ਹੋ, ਤਾਂ ਇਸ ਲਈ ਅਸੀਂ ਇਸ ਰਿਸ਼ਤੇ ਨੂੰ ਸਵੀਕਾਰ ਕਰਦੇ ਹਾਂ। ਗੱਜ ਕੇ ਆਖੋ ਸਤਨਾਮ। ਸਵੀਕਾਰ ਕਰਦੇ ਹਾਂ, ਪਰੰਤੂ ਦੋ ਗੱਲਾਂ ਚੇਤੇ ਰੱਖਿਓ। ਇੱਕ ਤਾਂ ਆਨੰਦ ਕਾਰਜ ਤੋਂ ਪਹਿਲਾਂ ਅੰਮ੍ਰਿਤ ਦੀ ਦਾਤ ਲੈਣੀ ਹੋਵੇਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤਾਂ ਅਸੀਂ ਆਨੰਦ ਕਾਰਜ ਵਿਆਹ ਕਰਾਂਗੇ। ਦੇਖੋ ਕਿੱਡਾ ਵੱਡਾ ਫੁਰਨਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ। ਇੱਕ ਤਾਂ ਆਨੰਦ ਕਾਰਜ ਤੋਂ ਪਹਿਲਾਂ ਅੰਮ੍ਰਿਤ ਦੀ ਦਾਤ ਲੈਣੀ ਹੋਵੇਗੀ ਤੇ ਦੂਸਰਾ ਇਹਨਾਂ ਨਾਲ ਸਾਡਾ ਰੂਹਾਨੀ ਰਿਸ਼ਤਾ ਬਣੇਗਾ। ਇਹਨਾਂ ਦਾ ਸਾਡੇ ਨਾਲ ਰਿਸ਼ਤਾ ਸਰੀਰਕ ਤਲ ਤੇ ਨਹੀਂ ਹੋਵੇਗਾ। ਕਹਿੰਦੇ ਹਨ ਪਿਤਾ ਰਾਮਾ ਜੀ, ਮਾਤਾ ਜਸ ਦੇਵੀ ਜੀ ਅਤੇ ਸਾਰੀ ਰੋਹਤਾਸ ਦੀ ਸੰਗਤ ਅੰਦਰ ਇੱਕੋ ਦਮ ਖੁਸ਼ੀ ਦੀ ਲਹਿਰ ਦੌੜ ਗਈ। ਭਾਈ ਰਾਮਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ, ਸਾਨੂੰ ਇਹ ਪ੍ਰਵਾਨ ਹੈ। ਕਹਿੰਦੇ ਹਨ ਕਿ ਜਦੋਂ ਅਰਦਾਸ ਸੁਣੀ ਗਈ ਤਾਂ ਮਾਤਾ ਸਾਹਿਬ ਕੌਰ ਜੀ ਦੇ ਮਾਪਿਆਂ ਨੇ ਸੰਗਤ ਨੂੰ ਵਧਾਈਆਂ ਦਿੱਤੀਆਂ। ਉਸ ਬੱਚੀ ਨੂੰ ਦੇਖਿਆ ਕਿ ਇਸ ਦੇ ਕਿੰਨੇ ਵੱਡੇ ਭਾਗ ਹਨ, ਇਸ ਦੇ ਕਿੰਨੇ ਭਾਗ ਚੰਗੇ ਹਨ, ਜਿਸ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਰੂਹਾਨੀਅਤ, ਰੂਹਾਨੀ ਰਿਸ਼ਤੇ ਨਾਲ ਸਵੀਕਾਰ ਕਰ ਲਿਆ ਹੈ। ਬੱਚੀ ਨੇ ਅਤੇ ਉਸ ਦੇ ਮਾਤਾ ਪਿਤਾ ਨੇ ਅੰਮ੍ਰਿਤ ਦੀ ਦਾਤ ਲਈ, ਪੋਠੋਹਾਰੀ ਸੰਗਤ ਨੇ ਵੀ ਅੰਮ੍ਰਿਤ ਦੀ ਦਾਤ ਲਈ। ਸਾਹਿਬ ਦੇਵਾ ਅੰਮ੍ਰਿਤ ਛਕ ਕੇ ਸਾਹਿਬ ਕੌਰ ਜੀ ਬਣ ਗਏ। ਦੀਵਾਨ ਸਜਾਇਆ ਗਿਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪ ਲਾੜੇ ਬਣ ਕੇ ਆਏ ਹਨ। ਮਾਤਾ ਗੁਜਰੀ ਜੀ ਅਤੇ ਪਰਿਵਾਰ ਦੇ ਹੋਰ ਸਨੇਹੀ ਵੀ ਹਨ, ਹੋਰ ਵੀ ਸਨੇਹੀ ਹਨ। ਆਨੰਦ ਕਾਰਜ ਵੇਲੇ ਬਾਬਾ ਬੁੱਢਾ ਸਾਹਿਬ ਜੀ ਦੀ ਹੰਸ ਵਿੱਚੋਂ ਬਾਬਾ ਰਾਮ ਗੋਇਲ ਜੀ ਤੇ ਅੰਮ੍ਰਿਤ ਦੀ ਦਾਤ ਲੈ ਕੇ ਬਣੇ ਭਾਈ ਗੁਰਬਖਸ਼ ਸਿੰਘ ਜੀ ਨੇ ਲਾਵਾਂ ਦਾ ਪਾਠ ਕੀਤਾ ਸੀ। ਗੁਰੂ ਗੋਬਿੰਦ ਸਿੰਘ ਜੀ ਦਾ ਆਨੰਦ ਕਾਰਜ ਹੋ ਗਿਆ। ਸਾਹਿਬ ਦੇਵਾ ਤੇ ਮਾਤਾ ਸਾਹਿਬ ਕੌਰ ਜੀ ਬਣ ਗਏ। ਆਪ ਮਹਿਲ ਵਿੱਚ ਗਏ ਤਾਂ ਮਾਤਾ ਗੁਜਰੀ ਜੀ ਨੇ ਉਹਨਾਂ ਨੂੰ ਪਿਆਰ ਕੀਤਾ। ਮਾਤਾ ਸੁੰਦਰੀ ਜੀ ਨੇ ਵੀ ਅੱਤ ਦਾ ਸਨੇਹ ਪਿਆਰ ਕੀਤਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਿਲ ਵਿੱਚ ਜਾਂਦੇ ਹਨ। ਪਰਿਵਾਰ ਕੁਝ ਦਿਨ ਇੱਥੇ ਰੁਕਿਆ।
ਕੁਝ ਦਿਨ ਰੁਕਿਆ। ਮਾਤਾ ਸਾਹਿਬ ਕੌਰ ਜੀ ਨੇ ਇੱਕ ਬੜਾ ਅਨੋਖਾ ਪ੍ਰਣ ਕੀਤਾ। ਉਹ ਇਹ ਸੀ ਕਿ ਜਿੰਨੀ ਦੇਰ ਤੱਕ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਅਤੇ ਸੱਚੇ ਸਤਿਗੁਰੂ ਦੇ ਚਰਨਾਂ ਦੀ ਸੇਵਾ ਨਾ ਕਰ ਲਵਾਂ, ਉਨੀ ਦੇਰ ਤੱਕ ਮੂੰਹ ਵਿੱਚ ਕੁਝ ਖਾਣ ਪੀਣ ਦਾ ਪਦਾਰਥ ਨਹੀਂ ਪਾਵਾਂਗੀ। ਖਾਣ ਪੀਣ ਦਾ ਪਦਾਰਥ ਨਹੀਂ ਪਾਵਾਂਗੀ। ਕਹਿੰਦੇ ਹਨ, ਹਜੂਰ ਰੋਜ਼ ਦਰਬਾਰ ਤੋਂ ਸਾਰੀ ਸੰਗਤ ਨੂੰ ਬਖਸ਼ਿਸ਼ ਕਰਕੇ ਮਹਿਲ ਵਿੱਚ ਆਉਂਦੇ ਹਨ। ਮਾਤਾ ਸਾਹਿਬ ਕੌਰ ਜੀ ਨੇ ਆਪਣੇ ਹੱਥਾਂ ਨਾਲ ਪ੍ਰਭੂ ਦੇ ਚਰਨਾਂ ਦੀ ਸੇਵਾ ਕਰਦੇ ਹਨ। ਉਸ ਤੋਂ ਬਾਅਦ ਮਾਤਾ ਜੀ ਪ੍ਰਸਾਦ ਪਾਣੀ ਮੂੰਹ ਵਿੱਚ ਪਾਉਂਦੇ ਹਨ। ਆਓ ਪਿਆਰੇ ਸਤਿਗੁਰੂ ਰਹਿਮਤ ਕਰਨ, ਕਿਰਪਾ ਕਰਨ। ਵੱਡਿਆਂ ਭਾਗਾਂ ਵਾਲੇ ਹੋ ਜੋ ਅੰਮ੍ਰਿਤ ਵੇਲੇ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਪਹੁੰਚ ਕਰਕੇ ਹਾਜ਼ਰੀਆਂ ਭਰਦੇ ਹੋ। ਸਤਿਗੁਰੂ ਕਿਰਪਾ ਕਰਨ, ਸਰਬੱਤ ਸਿੱਖ ਸੰਗਤਾਂ ਦੇ ਘਰਾਂ ਵਿੱਚ ਆਪਸ ਵਿੱਚ ਪ੍ਰੇਮ।